ਅੱਜ ਹੜ੍ਹ ਪੀੜਤ ਪਰਿਵਾਰਾਂ ਲਈ ਗੁਰਦੁਆਰਾ ਸਿੰਘ ਸਭਾ ਸਬ ਕਮੇਟੀ ਤੋਂ ਇਹ ਰਾਸ਼ਨ ਭੇਜਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ ਦੇ ਕਥਨ ਅਨੁਸਾਰ ਅੱਜ ਗੁਰਦੁਆਰਾ ਸਿੰਘ ਸਭਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਸਵਰਨ ਸਿੰਘ ਜੀ ਪ੍ਰਧਾਨ ਜੀ ਦੇ ਆਦੇਸ਼ ਦੇ ਮੁਤਾਬਕ ਯਤਨ ਕੀਤਾ ਗਿਆ। ਸੰਗਤਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਆਪਾਂ ਪੰਜਾਬ ਦੇ ਵਾਸੀ ਹਾਂ। ਪੰਜਾਬ ਵਿੱਚ ਵਸਣ ਵਾਲੇ ਜਿਹੜੇ ਲੋਕ ਆ, ਉਹ ਕਿਰਤੀ ਕਾਮੇ ਅਤੇ ਲੋਕਾਂ ਦੀ ਸੇਵਾ ਵਿੱਚ ਹਰ ਵਕਤ ਤਤਪਰ ਰਹਿੰਦੇ ਨੇ। ਉਸੇ ਹੀ ਆਦੇਸ਼ ਨੂੰ ਲੈ ਕੇ ਸਾਥੀਆਂ ਨਾਲ, ਵਰਕਿੰਗ ਕਮੇਟੀ ਦੇ ਮੈਂਬਰਾਂ ਨਾਲ ਮਸ਼ਵਰਾ ਕਰਕੇ ਇਹ ਪ੍ਰੋਗਰਾਮ ਬਣਾਇਆ ਕਿ ਕੁਝ ਸਮੱਗਰੀ ਜਿਹੜੀ ਆ ਹੜ੍ਹ ਪੀੜਤਾਂ ਨੂੰ ਭੇਜੀ ਜਾਵੇ। ਤੇ ਜੇ ਨਜ਼ਰ ਮਾਰੀ ਜਾਵੇ ਪੰਜਾਬ ਦੇ ਵਿੱਚ, ਤੇ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਸਮੁੱਚੇ ਤੌਰ ਤੇ ਪਾਰਟੀ ਲੈਵਲ ਤੇ ਫੈਸਲਾ ਲਿਆ ਸੀ ਕਿ ਆਪਾਂ ਨੂੰ ਵੱਧ ਤੋਂ ਵੱਧ ਜਿਹੜੀ ਲੋਕਾਂ ਦੀ ਨਿਰਸਵਾਰਥ ਜਿਹੜੀ ਸੇਵਾ ਉਹ ਕਰਨੀ ਚਾਹੀਦੀ ਆ। ਅੱਜ ਉਹਨਾਂ ਨੇ ਲੱਕ ਬੰਨ੍ਹ ਕੇ ਸੇਵਾ ਆਰੰਭੀ ਆ ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਸਵਰਨ ਸਿੰਘ ਜੀ, ਜੋ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀਆਂ ਤਤਪਰ ਸੇਵਾਵਾਂ ਕਰ ਰਹੇ ਨੇ, ਉਹਨਾਂ ਦੇ ਆਦੇਸ਼ ਦੇ ਮੁਤਾਬਕ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਰਾਸ਼ਨ ਰਸਦ ਜਿਹੜੀ ਆ ਉਹ ਇਕੱਠੀ ਕਰਕੇ ਜੋ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਜਲੰਧਰ ਦੇ ਵਿੱਚ ਸੈਂਟਰ ਬਣਾਇਆ, ਉੱਥੇ ਇਹ ਸਮੱਗਰੀ ਸਾਰੀ ਇਹ ਭੇਜੀ ਜਾਵੇ। ਇਸ ਦੇ ਵਿੱਚ ਯਤਨ ਕੀਤਾ ਗਿਆ ਕਿ ਵੱਧ ਤੋਂ ਵੱਧ ਸੰਗਤਾਂ ਦਾ ਸਹਿਯੋਗ ਲੈ ਕੇ ਸਮਾਨ ਭੇਜਿਆ ਜਾਵੇ, ਜਿਸ ਦੇ ਵਿੱਚ ਪੰਜ ਸੌ ਕਿਲੋ ਦਾਲ ਹੈ, ਪੰਜ ਸੌ ਕਿਲੋ ਆਲੂ, ਪੰਜ ਸੌ ਕਿਲੋ ਪਿਆਜ਼। ਤੋਂ ਇਹਦੇ ਨਾਲ ਯਤਨ ਕੀਤਾ ਗਿਆ ਕਿ ਜਿਹੜੀਆਂ ਸਮੇਂ ਦੀਆਂ ਜ਼ਰੂਰਤਾਂ ਚੀਜ਼ਾਂ ਨੇ, ਦੋ ਸੌ ਮੱਛਰਦਾਨੀਆਂ ਨੇ, ਸੌ ਸਪਰੇਅ ਪੰਪ ਹੈ, ਸੌ ਪੇਟੀ ਜਿਹੜੀ ਪਾਣੀ ਦੀ ਆ, ਇਤਿਆਦਿ ਵਸਤਾਂ ਜਿਹੜੀਆਂ ਨੇ ਉਹ ਅੱਜ ਜਿਹੜੀਆਂ ਨੇ ਉੱਥੇ ਅਸੀਂ ਰਵਾਨਾ ਕਰਨ ਲੱਗੇ ਹਾਂ ਜਲੰਧਰ, ਜੋ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਦੀ ਸੇਵਾ ਵਾਸਤੇ ਇੱਕ ਉੱਥੇ ਦਫ਼ਤਰ ਬਣਾਇਆ, ਸਥਾਨ ਬਣਾਇਆ, ਜਿੱਥੋਂ ਜਿਹੜੀ ਜਿਹੜੀ ਚੀਜ਼ ਲੋਕਾਂ ਨੂੰ ਲੋੜ ਆ ਉੱਥੇ ਭੇਜੀ ਜਾਵੇਗੀ। ਤਰਪਾਲਾਂ ਜਿਹੜੀਆਂ ਨੇ ਉਹ ਪੰਦਰਾਂ ਬਾਈ ਅਠਾਰਾਂ ਦੀਆਂ ਸੌ ਤਰਪਾਲ ਹੈ। ਤਾਂ ਹੋਰ ਵੀ ਰਸਤਾ ਆ, ਜੇ ਅੱਗੋਂ ਵੀ ਕੋਈ ਹੁਕਮ ਹੋਏਗਾ ਤਾਂ ਅਸੀਂ ਪ੍ਰਬੰਧਕ ਕਮੇਟੀ ਯਤਨ ਕਰਾਂਗੇ ਕਿ ਉਹ ਸਮੇਂ ਦੇ ਨਾਲ ਜਿਹੜੀ ਆ ਉਹ ਲੋਕਾਂ ਦੀ ਸੇਵਾ ਕਰਦੀ ਹੈ। ਅੱਜ ਸਮਾਂ ਸੀ ਸਰਕਾਰ ਦਾ, ਸਰਕਾਰ ਜਿਹੜੀ ਆ ਉਹ ਆਨਾਕਾਨੀ ਕਰ ਰਹੀ ਆ। ਜੇ ਸਰਕਾਰ ਸਮੇਂ ਤੋਂ ਪਹਿਲੇ ਸੁਚੇਤ ਹੁੰਦੀ, ਜੋ ਅੱਜ ਲੋਕ ਹੜ੍ਹਾਂ ਦੀ ਮਾਰ ਹੇਠ ਆਏ ਆ ਉਹ ਨਹੀਂ ਸੀ ਆਉਣੇ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਲੱਖਾਂ ਰੁਪਏ ਤਨਖਾਹਾਂ ਦਿੰਦੇ ਆ, ਉਹਨਾਂ ਨੇ ਸਮੇਂ ਤੋਂ ਪਹਿਲੇ ਇੱਕ ਸ਼ੰਕਾ ਜ਼ਾਹਰ ਕੀਤਾ ਸੀ ਕਿ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਬਾਰਿਸ਼ਾਂ ਆਉਣ ਵਾਲੀਆਂ ਨੇ, ਜਿਨ੍ਹਾਂ ਦੇ ਨਾਲ ਹੜ੍ਹਾਂ ਦਾ ਖਤਰਾ ਹੋਵੇਗਾ। ਸਰਕਾਰ ਚਾਹੁੰਦੀ ਤਾਂ ਉਹਨਾਂ ਬੰਨਾਂ ਨੂੰ, ਉਸ ਪਾਣੀ ਨੂੰ ਸਮੇਂ ਸਿਰ ਜਿਹੜਾ ਸੀ ਉਹ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾ ਸਕਦਾ ਹੈ, ਪਰ ਸਰਕਾਰ ਜਿਹੜੀ ਸੀ ਉਹ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੋ ਕੇ ਹਸਪਤਾਲਾਂ 'ਚ ਬਿਮਾਰ ਹੋ ਕੇ ਪੈ ਗਈ। ਦੂਸਰਾ ਫਰਜ਼ ਸੀ ਸੈਂਟਰ ਦਾ। ਸੈਂਟਰ ਅਫਗਾਨਿਸਤਾਨ ਦੀ ਸਹਾਇਤਾ ਤਾਂ ਕਰ ਰਿਹਾ, ਠੀਕ ਹੈ, ਸਹਾਇਤਾ ਕਰਨੀ ਕੋਈ ਮਾੜੀ ਗੱਲ ਨਹੀਂ, ਸਹਾਇਤਾ ਸੇਵਾ ਕਰਨੀ ਚਾਹੀਦੀ ਹੈ, ਪਰ ਜਿਹੜਾ ਸੂਬਾ ਸਰਹੱਦੀ ਸੂਬਾ, ਜਿਸ ਨੇ ਦੇਸ਼ ਦੀ ਭੁੱਖਮਰੀ ਜਿਹੜੀ ਸੀ ਉਹ ਦੂਰ ਕੀਤੀ, ਜਿਸ ਨੇ ਸਮੇਂ-ਸਮੇਂ ਤੇ ਜਦੋਂ ਵੀ ਦੇਸ਼ ਤੇ ਜੰਗ ਦੇ ਮੰਜ਼ਰ ਮੰਡਰਾਏ ਨੇ, ਉਦੋਂ ਪੰਜਾਬੀਆਂ ਨੇ ਮੋਹਰਲੀਆਂ ਕਤਾਰਾਂ 'ਚ ਖੜ੍ਹੇ ਹੋ ਕੇ ਹਰ ਤਰ੍ਹਾਂ ਦੀ ਸੇਵਾ ਕੀਤੀ ਹੈ। ਤਾਂ ਮੈਂ ਸੈਂਟਰ ਨੂੰ ਇੱਕ ਬੇਨਤੀ ਕਰਦਾ ਕਿ ਫੌਰੀ ਤੋਂ ਪਹਿਲੇ ਆਪ ਇੱਥੇ ਇੱਕ ਰਿਲੀਫ ਫੰਡ ਜਿਹੜਾ ਉਹ ਜਾਰੀ ਕਰੋ, ਤਾਂ ਜੋ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਆਪਾਂ ਕੁਛ ਰਾਹਤ ਦੇ ਸਕੀਏ। ਤੋ ਇਹਨਾਂ ਲਫ਼ਜ਼ਾਂ ਨਾਲ ਜਿਹੜੀਆਂ ਸੰਸਥਾ ਨੇ, ਜਿਸ ਤਰ੍ਹਾਂ ਸਰਦਾਰ ਕੁਲਦੀਪ ਸਿੰਘ ਆ, ਸਰਦਾਰ ਜਗਜੀਤ ਸਿੰਘ ਆ, ਪ੍ਰੀਤੀ ਬਿੰਦਰਾ ਅਤੇ ਹੋਰ ਜਿਹੜੇ ਸਾਥੀ ਦੋਸਤ ਆ, ਉਹਨਾਂ ਨੇ ਥੋੜ੍ਹੀ ਥੋੜ੍ਹੀ ਸੇਵਾ ਕਰਕੇ ਇਹ ਜਿਹੜਾ ਸਮਾਨ ਹੈ ਇਹ ਤਕਰੀਬਨ ਢਾਈ ਤਿੰਨ ਲੱਖ ਦਾ ਇਕੱਤਰ ਕੀਤਾ। ਯਤਨ ਕਰਾਂਗੇ ਕਿ ਇਹ ਲੋੜਵੰਦਾਂ ਨੂੰ ਮਿਲੇ ਤੇ ਜੇ ਅੱਗੋਂ ਵੀ ਕੋਈ ਹੁਕਮ ਹੋਵੇਗਾ, ਯਤਨ ਕਰਾਂਗੇ ਉਸ ਨੂੰ ਪੂਰਾ ਕੀਤਾ ਜਾਵੇ। ਤਾਂ ਮੈਂ ਲਾਸਟ ਵਿੱਚ ਇਹ ਬੇਨਤੀ ਕਰਦਾ ਕਿ ਸਤਿਗੁਰੂ ਬਖਸ਼ਿਸ਼ ਕਰਨ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਫਖਰ ਕੌਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਫਰਜ਼ੰਦ ਨੇ, ਉਹਨਾਂ ਨੇ ਇੱਕ ਗੱਲ ਕਹੀ ਸੀ, ਰਾਜ ਨਹੀਂ ਸੇਵਾ। ਇਹ ਵੀ ਸੇਵਾ ਵਿੱਚ ਨਿਪੁੰਨ ਹੈ। ਸਤਿਗੁਰ ਬਖਸ਼ਿਸ਼ ਕਰੇ, ਇਹਨਾਂ ਦੀ ਲੰਮੀ ਉਮਰ ਹੋਵੇ ਤੇ ਆਉਣ ਵਾਲੇ ਕੱਲ੍ਹ 'ਚ ਲੋਕਾਂ ਦੀ, ਲੋੜਵੰਦਾਂ ਦੀ, ਦੁਖੀਆਂ ਦੀ ਸੇਵਾ ਕਰਕੇ ਸ਼੍ਰੋਮਣੀ ਅਕਾਲੀ ਦਲ ਨਾਮ ਜਿਹੜਾ ਉਹਨੂੰ ਉਜਾਗਰ ਕਰਨ। ਇਹਨਾਂ ਲਫ਼ਜ਼ਾਂ ਨਾਲ ਮੈਂ ਸਾਰੀਆਂ ਦਿੱਤੇ ਹੋਏ ਜਿਹੜੀਆਂ ਸੰਗਤਾਂ ਦਾ ਸਹਿਯੋਗ ਹੈ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਿੰਦਰ ਸਿੰਘ ਊਜਾ, ਸੇਵਾਦਾਰ, ਸਿੱਖ ਨੌਜਵਾਨ ਸੇਵਾ ਸੁਸਾਇਟੀ, ਜੋ ਇਸੇ ਗੁਰਦੁਆਰੇ ਤੋਂ ਵਰਸਾਈ ਹੋਈ ਸੁਸਾਇਟੀ ਪਿਛਲੇ ਤਕਰੀਬਨ ਅਠਾਈ ਸਾਲਾਂ ਤੋਂ ਗੁਰੂ ਸਾਹਿਬ ਦੀ ਅਤੇ ਸੰਗਤਾਂ ਦੀ ਸੇਵਾ ਕਰਦੀ ਆ ਰਹੀ ਹੈ। ਉਹ ਸਭ ਤੋਂ ਵੱਡਾ ਸਹਿਯੋਗ ਅਤੀ ਸਤਿਕਾਰਯੋਗ ਬਾਬਾ ਅਜੀਤ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਹੈ, ਇਹ ਸੁਸਾਇਟੀ ਨੂੰ ਮਾਣ ਸਤਿਕਾਰ ਦਿੰਦੇ ਨੇ। ਅੱਜ ਉਹ ਇਹਨਾਂ ਨੇ ਵਿਸ਼ੇਸ਼ ਉਪਰਾਲਾ ਉਲੀਕਿਆ ਹੈ। ਮੈਂ ਤਾਂ ਸਮਝਦਾ ਅੱਜ ਲੋੜ ਸੀ ਇਸ ਚੀਜ਼ ਦੀ, ਜਿਹੜੀ ਬਾਬਾ ਜੀ ਨੇ ਆਹ ਰਾਸ਼ਨ ਦਾ ਉਪਰਾਲਾ ਉਲੀਕਿਆ ਆਪਣੇ ਸੰਗੀ ਸਾਥੀਆਂ ਨਾਲ, ਕਮੇਟੀ ਦੇ ਮੈਂਬਰਾਂ ਨਾਲ। ਬਹੁਤ ਹੀ ਸ਼ਲਾਘਾਯੋਗ ਕਾਰਜ ਕਾਰਜ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਅਸੀਂ ਪਿਛਲੇ ਪੰਦਰਾਂ ਸਤਾਰਾਂ ਦਿਨ ਤੋਂ ਪਿੰਡਾਂ 'ਚ ਜਾ ਰਹੇ ਹਾਂ। ਨੌ ਨੌ ਫੁੱਟ ਪਾਣੀ ਹੈ ਹਰੀਕੇ ਪੱਤਣ ਪਿੰਡਾਂ 'ਚ। ਅਸੀਂ ਆਪ ਸਰਵੇ ਕਰਕੇ ਆਏ ਹਾਂ, ਜਿੱਥੇ ਅੱਤ ਦਰਜੇ ਦੀ ਇਹ ਚੀਜ਼ਾਂ ਦੀ ਲੋੜ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਵਾਂ ਵੀ ਮੈਨੂੰ ਕਿਸੇ ਨੇ ਸਵਾਲ ਕੀਤਾ ਵੀ ਇਹ ਚੀਜ਼ਾਂ ਨੈਸ਼ਨਲ ਮੀਡੀਆ ਕਿਉਂ ਨਹੀਂ ਦਿਖਾ ਰਿਹਾ, ਪਰ ਮੈਂ ਇਸ ਗੱਲ ਤੇ ਫਖਰ ਮਹਿਸੂਸ ਕਰਦਾ ਵਾਂ ਤੁਹਾਡੇ ਸਾਰੇ ਸਾਥੀਆਂ ਦਾ, ਜਿਹੜਾ ਤੁਸੀਂ ਨੈਸ਼ਨਲ ਮੀਡੀਆ ਤੇ ਵੀ ਉੱਪਰ ਉੱਠ ਕੇ ਉਹਨਾਂ ਤੋਂ ਵੀ ਜ਼ਿਆਦਾ ਕਵਰੇਜ ਕਰਕੇ ਅੱਜ ਤੁਸੀਂ ਸਮੁੱਚੇ ਲੋਕਾਈ ਨੂੰ ਇਹ ਮੈਸੇਜ ਭੇਜ ਰਹੇ ਹੋ, ਪੰਜਾਬ ਦਬਦਾ ਨਹੀਂ, ਨਾ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੋ। ਪੰਜਾਬ ਚੜ੍ਹਦੀ ਕਲਾ 'ਚ ਹੈ, ਰਹੇਗਾ, ਅੱਗੋਂ ਵੀ ਰਹੇਗਾ। ਇਹੀ ਅਰਦਾਸ ਬਾਬਾ ਬਾਬਾ ਅਜੀਤ ਸਿੰਘ ਨੇ, ਪ੍ਰਧਾਨ ਜੀ ਨੇ ਕੀਤੀ ਹੈ, ਇਹੀ ਅਰਦਾਸ ਸਾਡੀ ਹੈ। ਇਸ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੋ। ਜੋ ਅੱਗੋਂ ਹੁਕਮ ਹੋਏਗਾ ਬਾਬਾ ਜੀ ਦਾ, ਸਾਨੂੰ ਵੀ, ਸੰਗਤਾਂ ਨੂੰ ਵੀ, ਅਸੀਂ ਤਨ ਮਨ ਧਨ ਨਾਲ ਇਸੇ ਤਰ੍ਹਾਂ ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।